ਸਤਿ ਸ਼੍ਰੀ ਅਕਾਲ ਜੀ, ਤੁਸੀਂ ਦੇਖ ਰਹੇ ਹੋ S M Z News ਤੇ ਮੈਂ ਹਾਂ ਪ੍ਰਦੀਪ ਕੌਰ। ਤਾਂ ਬੀਤੇ ਦਿਨੀ ਵਿਸਾਖੀ ਦਾ ਤਿਉਹਾਰ ਪੂਰੇ ਦੇਸ਼ ਭਰ ਦੇ ਵਿੱਚ ਮਨਾਇਆ ਗਿਆ ਸੀ ਔਰ ਚਾਰ ਨੌਜਵਾਨ ਜਿਹੜੇ ਅ, ਬਿਆਸ ਦਰਿਆ ਦੇ ਵਿੱਚ ਇਸ਼ਨਾਨ ਕਰਨ ਲਈ ਜਾਂਦੇ ਨੇ। ਦੱਸ ਦਈਏ ਕਿ ਦੋ ਨੌਜਵਾਨਾਂ ਦੀ ਮੌਕੇ ਤੇ ਡੁੱਬਣ ਦੇ ਕਾਰਨ ਮੌਤ ਹੋ ਜਾਂਦੀ ਹੈ। ਹਾਲਾਂਕਿ ਦੋ ਨੌਜਵਾਨਾਂ ਦੀ ਭਾਲ ਹੈ ਜਿਹੜੀ ਐਨਡੀਆਰਐਫ ਦੀਆਂ ਟੀਮਾਂ ਦੇ ਵੱਲੋਂ ਲਗਾਤਾਰ ਜਾਰੀ ਹੈ, ਪਰ ਚੌਵੀ ਘੰਟੇ ਇਸ ਘਟਨਾ ਨੂੰ ਹੋ ਚੁੱਕੇ ਨੇ, ਇਸ ਘਟਨਾ ਨੂੰ ਬੀਤ ਚੁੱਕੇ ਨੇ, ਪਰ ਜ਼ਿਲ੍ਹਾ ਪ੍ਰਸ਼ਾਸਨ ਤੇ ਪੰਜਾਬ ਸਰਕਾਰ ਦੇ ਹੱਥ ਨੇ ਜਿਹੜੇ ਬਿਲਕੁਲ ਖਾਲੀ ਨਜ਼ਰ ਆ ਰਹੇ ਨੇ। ਤਾਂ ਐਨਡੀਆਰਐਫ ਦੀਆਂ ਟੀਮਾਂ ਦਾ ਕੀ ਕਹਿਣਾ ਹੈ, ਆਓ ਵੀ ਸੁਣ ਲੈਂਦੇ ਹਾਂ।
अ, मेरा नाम संदीप कुमार है, मैं इंस्पेक्टर जी डी हूँ और टीम कमांडर के तौर पे यहाँ पे हूँ मैं एनडीआरएफ के साथ में।
अ, क्या ऑपरेशन चलाया जा रहा है यहाँ पर और क्या अपडेट है?
कल हमें प्रशासन के द्वारा खबर दी गई थी कि यहाँ पे चार बच्चे डूबे हैं। बाद में हम यहाँ हमारे हमारी टीम पहुँची रेस्क्यू ऑपरेशन के लिए, हमने अपडेट लिया तो उन्होंने बताया दो बच्चों को रेस्क्यू कर लिया गया है और दो अभी भी मिसिंग है। तो हमारी टीम लगातार यहाँ पे उनके लिए सर्च अभियान चला रही है।
जो दो रेस्क्यू किए गए थे, वो उनकी डेथ हो गई?
एक्चुअली ये तो आप प्रशासन से ही कंफर्म बता पाएंगे क्योंकि हम फील्ड में है, इससे आगे की अपडेट हमारे पास नहीं है।
अ, किस तरीके की स्ट्रेटजी अपनाई गई है आपकी तरफ से इस रेस्क्यू ऑपरेशन को चलाने के लिए?
देखिए, हमारे पास में डीप डाइवर्स हैं, बोट्स हैं, इम्प्रोवाइज हुक्स हैं, तो हमारी रेस्क्यू टेक्निक्स हैं अलग अलग, तो हमारे रेस्क्यूअर उन सभी को ग्राउंड में अप्लाई कर रहे हैं।
कितने घंटे से ऑपरेशन चालू है?
अ, हमने ये ऑपरेशन कल शाम को लगभग पाँच बजे शुरू कर दिया था। रात में अंधेरा होने की वजह से विजिबिलिटी कम होगी, देख नहीं पा रहे रेस्क्यूअर बोट हैंडलिंग के दौरान, तो इसलिए सुबह तक के लिए पोस्टपोन किया था और सुबह सात बजे से हमने दोबारा से इसको शुरू कर दिया।
ਕੱਲ ਦੁਪਹਿਰ ਦੀ ਗੱਲ ਆ, ਚਾਰ ਮੁੰਡੇ ਦਰਿਆ ਦੇ ਵਿੱਚ ਵਿਸਾਖੀ ਨਹਾਉਣ ਆਏ ਸੀ, ਉਹ ਪੂਰੇ ਹੋ ਗਏ ਡੁੱਬ ਕੇ ਤੇ ਦੋਵਾਂ ਦੀ ਲਾਸ਼ਾਂ ਮਿਲ ਗਈਆਂ ਸੀ ਤੇ ਦੋਵਾਂ ਦੀ ਹਾਲੇ ਤੱਕ ਪ੍ਰਸ਼ਾਸਨ ਲੱਗਾ, ਦੇਖੋ ਪਿੱਛੇ ਤੁਹਾਡੇ ਸਾਹਮਣੇ ਉਹ ਗਏ ਆ ਤੇ ਉਹ ਹਾਲੇ ਤੱਕ ਦੂਜੇ ਦੋ ਨਹੀਂ ਮਿਲੇ ਜੀ। ਤੇ ਅਸੀਂ ਅ, ਸਰਕਾਰ ਨੂੰ ਬੇਨਤੀ ਕਰਦੇ ਹਾਂ ਵੱਧ ਤੋਂ ਵੱਧ ਸਾ- ਇਹਨਾਂ ਅ, ਗਰੀਬ ਪਰਿਵਾਰ ਆ ਜੀ, ਉਸ ਰੋਟੀ ਕਮਾਉਂਦੇ ਸੀ ਤੇ ਉਹੋ ਹੀ ਖਾਂਦੇ ਸੀ, ਵੀ ਇਹਨਾਂ ਦਾ ਕੋਈ ਨਾ ਕੋਈ ਪਰਿਵਾਰ ਦਾ ਪਿੱਛੇ ਸੋਚਿਆ ਜਾਵੇ, ਥੋੜਾ ਬਹੁਤਾ ਇਹਨਾਂ ਦੀ ਮਦਦ ਕੀਤੀ ਜਾਵੇ ਜਿੰਨੀ ਵੀ ਪ- ਸਰਕਾਰ ਆਪਣੇ ਤੌਰ ਤੇ ਕਰ ਸਕਦੀ। ਤਾਂ ਔਰ ਇੱਕ ਬੇਨਤੀ ਹੋਰ ਆ ਜੀ ਵੀ ਜਿੱਦਾਂ ਇੱਥੇ ਮਾਘੀ ਵੀ ਮਨਾਉਂਦੇ ਇਸ ਏਰੀਏ ਦੇ ਵਿੱਚ, ਇੱਥੇ ਦਰਿਆ ਤੇ ਤੇ ਵਿਸਾਖੀ ਮਨਾਉਂਦੇ ਆ। ਮੇਰੀ ਪ੍ਰਸ਼ਾਸਨ ਨੂੰ ਬੇਨਤੀ ਆ ਤੇ ਏਰੀਏ ਨੂੰ ਬੇਨਤੀ ਆ, ਆਪਾਂ ਸਾਰੇ ਰਲ ਮਿਲ ਕੇ ਆਪਾਂ ਨਾ ਸਾਰੇ ਪ੍ਰਸ਼ਾਸਨ ਨੂੰ ਬੇਨਤੀ ਕਰੀਏ ਵੀ ਆਉਣ ਵਾਲੇ ਸਮੇਂ 'ਚ ਇਹੋ ਜਿਹੀ ਕੋਈ ਇਹੋ ਜਿਹੀ ਦੁਰਘਟਨਾ ਨਾ ਵਰਤੇ। ਇਸ ਕਰਕੇ ਪਹਿਲਾਂ ਹੀ ਆਪਾਂ ਪ੍ਰਸ਼ਾਸਨ ਦੇ ਧਿਆਨ ਦੇ ਵਿੱਚ ਰੱਖ ਕੇ ਇਹ ਆਪਾਂ ਪ੍ਰੋਗਰਾਮ ਮਨਾਇਆ ਕਰੀਏ ਜੀ।
ਕਿੰਨੇ ਕੁ ਵਜੇ ਦੀ ਕੱਲ ਇਹ ਘਟਨਾ ਸੀਗੀ ਤੇ ਔਰ ਰਾਤੀ ਕੀ ਐਨਡੀਆਰਐਫ ਟੀਮਾਂ ਜਿਹੜੀਆਂ ਲਗਾਤਾਰ ਭਾਲ ਦੇ ਵਿੱਚ ਜਾਰੀ ਰਹੀਆਂ ਨੌਜਵਾਨਾਂ ਦੇ ਜਾਂ ਚਲੇ ਗਈਆਂ ਸੀ?
ਦੇਖੋ, ਇਹ ਇਹ ਦੋ ਤੋਂ ਤਿੰਨ ਵਜੇ ਤੱਕ ਇਹ ਇਹ ਘਟਨਾ ਵਾਪਰੀ ਆ ਜੀ ਤੇ ਪ- ਜਿਹੜੀ ਟੀਮਾਂ ਆਈਆਂ, ਅ, ਪ੍ਰਸ਼ਾਸਨ ਆਇਆ, ਇਹ ਪੰਜ ਸਾਢੇ ਪੰਜ ਵਜੇ ਆਇਆ। ਬਾਅਦ ਚ ਕੁਛ ਹਨੇਰਾ ਹੋਣ ਦੇ ਕਾਰਨ ਕੁਛ ਇਹਨਾਂ ਨੂੰ ਕੁਛ ਮਿਲਿਆ ਨਹੀਂ ਤੇ ਇਹ ਬਾਅਦ ਚ ਸਵੇਰੇ ਆਏ ਜੀ ਵਾਪਸ।
ਇਹ ਰਾਤ ਦੇ ਕੀ ਸੋਰਸ ਨਹੀਂ ਸੀਗੇ ਇਹਨਾਂ ਦੇ ਕੋਲ, ਪ੍ਰਬੰਧ ਹੈਗੇ ਸੀ ਜਾਂ ਨਹੀਂ ਹੈਗੇ ਸੀ ਰਾਤ ਨੂੰ ਜਿਹੜਾ ਭਾਲ?
ਨਹੀਂ ਨਹੀਂ ਨਹੀਂ, ਇਹੋ ਜਿਹਾ ਇਹੋ ਜਿਹਾ ਰਾਤ ਤਾਂ ਹੀ ਚੱਲ ਗਏ ਜੇ ਪ੍ਰਬੰਧ ਨਹੀਂ ਤਾਂ। ਮੈਂ ਉਹ ਪ੍ਰਸ਼ਾਸਨ ਨੂੰ ਬੇਨਤੀ ਕਰਦਾ ਵੀ ਇਹੋ ਜਿਹਾ ਆਪਾਂ ਗਾਂਹ ਤੋਂ ਅੱਗੇ ਤੋਂ ਪ- ਪਰਮਾਤਮਾ ਚਲੋ ਇਹੋ ਜਿਹੀ ਅ, ਦੁਰਘਟਨਾ ਹੋਵੇ ਹੀ ਨਾ, ਤੇ ਜੇ ਹੋ ਵੀ ਜਾਂਦੀ ਤਾਂ ਆਪਾਂ ਇਹਦਾ ਪਹਿਲਾਂ ਸਾਰਾ ਪ੍ਰਬੰਧ ਕਰਕੇ ਰੱਖੀਏ ਜੀ।
ਜਿਹੜੇ ਨੌਜਵਾਨਾਂ ਦੇ ਮ੍ਰਿਤਕ ਸਰੀਰ ਮਿਲੇ, ਉਹਨਾਂ ਦੇ ਨਾਮ ਕੀ ਸੀਗੇ ਔਰ ਜਿਹੜੇ ਅਜੇ ਲਾਪਤਾ ਉਹਨਾਂ ਦਾ ਕੀ ਨਾਮ ਆ?
ਦੇਖੋ, ਦੋ ਮਿਲੇ ਆ ਜੀ, ਇੱਕ ਤਾਂ ਗੁਰਪ੍ਰੀਤ ਇੱਕ ਮੁੰਡਾ ਅਰਸ਼ਦੀਪ, ਇੱਕ ਜਸਪਾਲ ਤੇ ਇੱਕ ਮੁੰਡਾ ਹੋਰ ਸੀ। ਇਹਨਾਂ ਦੇ ਚਾਰੇ ਹੀ ਆ ਜੀ ਹਾਲੇ, ਤੇ ਦੋ ਮਿਲ ਗਏ ਆ ਜੀ।
ਜਿਹੜੇ ਪਰਿਵਾਰ ਇਹ ਹਾਦਸਾਗ੍ਰਸਤ ਹੋਏ ਆ, ਉਹਨਾਂ ਦੇ ਅਹ, ਕੀ ਹਾਲਾਤ ਆ ਅਮ, ਪਰਿਵਾਰ ਦੇ ਆਰਥਿਕ ਪੱਖੋਂ ਜਿਹੜੇ?
ਹਾਲਾਤ ਦੇਖੋ ਜੀ, ਇਹ ਦੇਖੋ ਜੀ, ਇਹ ਪਿੰਡ ਬਹੁਤ ਹੀ ਪਛੜਿਆ ਵਾ, ਮਿਹਨਤ ਮ- ਮਜ਼ਦੂਰੀ ਵਾਲਾ ਪਿੰਡ ਆ ਜੀ। ਇਹ ਸਾਰੇ ਦਿਹਾੜੀ ਦੱਪੇ ਵਾਲੇ ਆ ਬੰਦੇ, ਤੇ ਇਸ ਕਰਕੇ ਅਸੀਂ ਸਰਕਾਰ ਨੂੰ ਬੇਨਤੀ ਕਰਦੇ ਹਾਂ, ਫੇਰ ਦੁਬਾਰਾ ਬੇਨਤੀ ਕਰਦੇ ਹਾਂ ਵੀ ਇਹਨਾਂ ਦੀ ਬਾਂਹ ਫੜੀ ਜਾਵੇ ਜੀ।
ਮੁਖਤਿਆਰ ਸਿੰਘ ਜੀ, ਜਿਹੜੇ ਬੱਚੇ ਇੱਥੇ ਲਾਪਤਾ ਹੋਏ ਤੁਹਾਡੇ ਕੀ ਲੱਗਦੇ ਸੀਗੇ?
ਮੇਰੇ ਪੋਤੇ ਆ ਜੀ।
ਕਿੰਨੇ ਸੀ ਤੁਹਾਡੇ ਪੋਤੇ?
ਦੋ ਜੀ।
ਕੀ ਨਾਂ ਸੀ ਉਹਨਾਂ ਦਾ?
ਇੱਕ ਨਾਂ ਵਿਸ਼ਾਲ ਆ ਜੀ ਤੇ ਦੂਜੇ ਨਾਂ ਅਰਸ਼।
ਜਿਹੜੇ ਦੂਸਰੇ ਹੋਰ ਦੋ ਨੌਜਵਾਨ ਸੀ, ਉਹ ਵੀ ਤੁਹਾਡੇ ਪਿੰਡ ਦੇ ਸੀਗੇ?
ਹਾਂਜੀ ਹਾਂਜੀ।
ਉਹਨਾਂ ਦਾ ਕੀ ਨਾਂ ਸੀਗਾ?
ਜਸਪਾਲ ਜੀ ਇੱਕ ਨਾਂ।
ਅੱਛਾ ਜੀ।
ਦੂਜ- ਇੱਕ ਨਾਂ ਗੁਰਪ੍ਰੀਤ।
ਜਿਹੜੇ ਦੋ ਨੌਜਵਾਨ ਜਿਨ੍ਹਾਂ ਦੇ ਮ੍ਰਿਤਕ ਸਰੀਰ ਮਿਲੇ, ਉਹਨਾਂ ਦੇ ਕੀ ਨਾਂ ਸੀਗੇ?
ਉਹਨਾਂ ਦਾ ਨਾਂ ਅਰਸ਼ ਤੇ ਜਸਪਾਲ ਮਿਲਿਆ ਜੀ।
ਅੱਛਾ ਜੀ।
ਹਾਂਜੀ।
ਤੇ ਕੱਲ੍ਹ ਦੇ ਜਿਹੜਾ ਹੈਗਾ ਸਰਚ ਆਪਰੇਸ਼ਨ ਟੀਮਾਂ ਜਿਹੜੀਆਂ ਲੱਗੀਆਂ ਹੋਈਆਂ ਵਾ, ਤੇ ਹੁਣ ਤੱਕ ਇਹਨਾਂ ਨੂੰ ਕੀ ਪ੍ਰਾਪਤੀ ਅਹ, ਮਿਲੀ ਆ?
ਹਾਂਜੀ,
ਕੀ ਕਾਰਨ ਕੀ ਆ ਵੀ ਕੱਲ੍ਹ ਦੇ ਲੱਗੇ ਹੋਏ ਆ? ਪਾਣੀ ਕੋਈ ਜ਼ਿਆਦਾ ਵਾ, ਪਾਣੀ ਦਾ ਵਹਾਅ ਤੇਜ਼ ਆ, ਕੀ ਕਾਰਨ ਆ?
ਇਹਦੇ ਬਾਰੇ ਅਸੀਂ ਨਹੀਂ ਜੀ ਕੁਝ ਕਹਿ ਸਕਦੇ।
ਜੀ।
ਇਹਦੇ ਬਾਰੇ, ਪਾਣੀ ਬਾਰੇ ਸਾਨੂੰ ਨਹੀਂ ਕੋਈ ਪਤਾ ਵੀ ਇਹ ਕੀ ਚੱਕਰ ਆ, ਕੀ ਇਹਦੇ ਵਿੱਚ ਵਾਧਾ ਘਾਟਾ, ਕੀ ਇਹ ਮਾਲਕ ਦੀ ਮੌਜ ਆ। ਇਹਦੇ ਬਾਰੇ
ਠੀਕ ਹੈ।
ਆਪਾਂ ਨੂੰ ਨਹੀਂ ਕੋਈ ਇਹਦੇ ਬਾਰੇ।
ਤੇ ਤੁਹਾਨੂੰ ਦੱਸਿਆ ਹੋਊਗਾ ਵੀ ਪਿੰਡ ਵਾਲਿਆਂ ਨੇ ਜਾਂ ਉਹ ਮੁੰਡਾ ਜਿਹੜੇ ਅਹ, ਬਚ ਕੇ ਗਏ ਆ ਵੀ ਕਿੱਦਾਂ ਇਹ ਹਾਦਸਾ ਉਦੋਂ ਵਾਪਰਿਆ, ਕਿਵੇਂ ਇੱਥੇ ਆਏ ਉਹ?
ਉਹ ਜੀ ਪਿੰਡੋਂ ਦੇ ਉਹਨਾਂ ਰੋਕਦੇ ਸੀ ਵੀ ਨਹੀਂ ਜਾਣਾ, ਵੀ ਤੁਸੀਂ ਇਸ਼ਨਾਨ ਕਰਨਾ ਉੱਥੇ ਪਿੱਛੇ ਕਰੋ, ਪਰ ਉਹਨਾਂ ਮੁੰਡਿਆਂ ਆਪਸ ਵਿੱਚ ਦਿਲ ਚਲੀ ਕਰਕੇ ਤੇ ਉਹ ਆ ਗਏ ਆ।
ਅੱਛਾ।
ਤੇ ਦੂਸਰੀ ਬ- ਉਹਨਾਂ ਮੁੰਡਿਆਂ ਦੀ ਆਪਸ ਵਿੱਚ ਹੀ ਗੱਲ ਵਾ, ਸਾਨੂੰ ਉਹਦੇ ਬਾਰੇ ਕੋਈ ਪਤਾ ਨਹੀਂ ਜੀ।
ਇਹ ਕੱਲ੍ਹ ਵਿਸਾਖੀ ਦਾ ਕਰਕੇ ਇੱਧਰ ਨੂੰ ਆਏਗਾ? ਅਕਸਰ ਇੱਧਰ ਨੂੰ ਨੌਜਵਾਨ ਆ ਜਾਂਦੇ ਆ ਪਿੰਡ ਦੇ।
ਵਿਸਾਖੀ ਦਾ। ਨਹੀਂ ਨਹੀਂ, ਵਿਸਾਖੀ ਦਾ ਕਰਕੇ।
ਅੱਛਾ ਜੀ।
ਉੱਦਾਂ ਨਹੀਂ।